ਪਰਮ ਸਤਿਕਾਰਯੋਗ ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ, ਸਾਬਕਾ ਮੁੱਖ ਮੰਤਰੀ ਤੇ ਜਨਰਲ ਸੈਕਟਰੀ ਇੰਚਾਰਜ ਭੁਪੇਸ਼ ਬਘੇਲ ਜੀ, ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ, ਰਾਣਾ ਸਾਹਿਬ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਤੁਹਾਡੇ ਆਪਣੇ ਹਰਮਨ ਪਿਆਰੇ ਉਮੀਦਵਾਰ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ, ਸਤਿਕਾਰਯੋਗ ਵੀਰੋ, ਇਹ ਇਲੈਕਸ਼ਨ ਸਾਡੇ ਬੜੇ ਸਤਿਕਾਰਯੋਗ ਗੋਗੀ ਜੀ, ਜਿਹੜੇ ਪਹਿਲਾਂ ਕਾਂਗਰਸ ਵਿੱਚ ਸੀਗੇ, ਉਹਨਾਂ ਦੀ ਅਚਾਨਕ ਮੌਤ ਹੋਣ ਕਾਰਨ ਹੋ ਰਹੀ ਹੈ। ਉਹਨਾਂ ਦੇ ਮਰਨ ਤੋਂ ਲਗਭਗ ਇੱਕ ਮਹੀਨਾ ਪਹਿਲਾਂ ਗੋਗੀ ਜੀ ਮੈਨੂੰ ਖਰੜ ਮਿਲਣ ਗਏ। ਉਹਨਾਂ ਨੇ ਮੈਨੂੰ ਦੱਸਿਆ ਕਿ ਮੈਂ ਇਹ ਆਮ ਆਦਮੀ ਪਾਰਟੀ ਵਾਲਿਆਂ ਤੋਂ ਬਹੁਤ ਤੰਗ ਹਾਂ, ਮੈਨੂੰ ਇਹਨਾਂ ਨੇ ਬੜਾ ਪਰੇਸ਼ਾਨ ਕੀਤਾ ਹੋਇਆ ਹੈ, ਕੋਈ ਕੰਮ ਨਹੀਂ ਕਰਦੇ, ਤੰਗ ਕਰਦੇ ਆ, ਨਜਾਇਜ਼ ਕਰ ਰਹੇ ਮੇਰੇ ਨਾਲ। ਮੈਂ ਇਹਨਾਂ ਦੇ ਨੀਂਹ ਪੱਥਰ ਵੀ ਤੋੜ ਆਇਆ, ਬਹੁਤ ਦੁਖੀ ਸੀ ਤੇ ਇਸੇ ਦੁੱਖ ਵਿੱਚ ਉਹਦੀ ਜਾਨ ਗਈ। ਆ ਕੇਜਰੀਵਾਲ ਉਹਦੀ ਜ਼ਿੰਮੇਵਾਰ ਹੈ ਉਹਦੀ ਮੌਤ ਤੇ। ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਕੱਲੇ ਗੋਗੀ ਜੀ ਨਹੀਂ, ਪੂਰੇ ਸੂਬੇ ਦੀ ਹਿੰਦੂ ਲੀਡਰਸ਼ਿਪ ਕੇਜਰੀਵਾਲ ਨੇ ਤੰਗ ਕੀਤੀ ਹੋਈ ਹੈ। ਇਹ ਕਹਿੰਦਾ ਗਲੀਆਂ ਹੋ ਜਾਣ ਸੁੰਡੀਆਂ ਵਿੱਚ ਮਿਲ ਜਾ ਯਾਰ, ਫਿਰ ਇਹ ਹਿੰਦੂ ਕੋਈ ਲੀਡਰ ਖਤਮ ਕਰ ਦੇਣੇ ਸਾਰੇ। ਆਸ਼ੂ ਜੀ ਤੇ ਪਰਚਾ ਕੀਤਾ, ਲਗਾਤਾਰ ਟੌਰਚਰ ਕੀਤਾ, ਜੇਲ੍ਹਾਂ 'ਚ ਰੱਖਿਆ, ਲੇਕਿਨ ਇਹਨੂੰ ਹਾਈ ਕੋਰਟ ਨੇ ਜਿਸ ਤਰ੍ਹਾਂ ਮੱਖਣ ਤੋਂ ਸਾਫ਼ ਵਾਲ ਕਰ ਲਏ, ਇਸ ਤਰ੍ਹਾਂ ਬਿਲਕੁਲ ਨਿਤਾਰਾ ਕਰਕੇ ਸਾਫ਼ ਸੁਥਰਾ ਕਰਕੇ ਕੱਢਿਆ। ਇੱਕ ਵੀ ਇਹਨਾਂ ਚੋਂ ਔਗਣ ਨਹੀਂ ਮਿਲਿਆ। ਇਹਨਾਂ ਨੇ ਸਾਡੇ ਅਰੋੜਾ ਸਾਹਿਬ ਤੇ ਪਰਚਾ ਕੀਤਾ, ਇਹਨਾਂ ਨੇ ਸੋਨੀ ਸਾਹਿਬ ਤੇ ਪਰਚਾ ਕੀਤਾ, ਜਿੰਨੇ ਵੀ ਹਿੰਦੂ ਲੀਡਰਸ਼ਿਪ ਹੈ ਇਹਨਾਂ ਨੇ ਸਾਰਿਆਂ ਨੂੰ ਸਤਾਇਆ ਹੋਇਆ ਹੈ। ਇਹਨਾਂ ਦੇ ਆਪਣੇ ਆ ਸਿੰਗਲਾ ਅੱਜ ਤੱਕ ਉਹਦੇ ਖਿਲਾਫ ਕੋਈ ਸਬੂਤ ਨਹੀਂ ਪੇਸ਼ ਕਰ ਸਕੇ। ਕਹਿੰਦਾ ਜੀ ਸੀਡੀ ਹੈ ਮੇਰੇ ਕੋਲ, ਉਹਦੇ ਤੇ ਪਰਚਾ ਕੀਤਾ। ਅੰਮ੍ਰਿਤਸਰ ਵਾਲਾ ਜਿਹੜਾ ਇਹਨਾਂ ਦੇ ਮੇਰੇ ਨਾਲ ਰੋਜ਼ ਗਾਲਾਂ ਕੱਢਦਾ, ਉਹਦੇ ਉਹਦੇ ਪਿੱਛੇ ਪਏ ਹੋਏ ਹਰ ਹਿੰਦੂ ਲੀਡਰ ਦੇ ਕੇਜਰੀਵਾਲ ਪਿੱਛੇ ਪਿਆ ਹੋਇਆ। ਔਰ ਅੱਜ ਕੁੰਵਰ ਜੀ ਦੇ ਮੁਕਾਬਲੇ ਕਿੰਨਾ ਪਿੱਛੇ ਪਿਆ ਹੋਇਆ। ਆ ਤੁਸੀਂ ਰਮਨ ਅਰੋੜੇ ਤੇ ਹੁਣ ਪਰਚਾ ਕਰਤਾ, ਤੇ ਇਹ ਤੁਸੀਂ ਦੇਖੋ ਕਿ ਆ ਜਿਹੜਾ ਉਰੇ ਤੇ ਅਰੋੜਾ ਖੜਾ ਹੈ, ਰਾਜ ਸਭਾ ਮੈਂਬਰ ਹੈ, ਜਰਦਾ ਨਹੀਂ ਹੈ, ਉਹਨੂੰ ਵੀ ਕਹਿੰਦਾ ਤੂੰ ਅਸਤੀਫਾ ਦੇ ਦੇ, ਤੈਨੂੰ ਐਮਐਲਏ ਲਗਾ ਦਿੰਦੇ ਆ। ਉਹ ਭਾਈ ਲੁਧਿਆਣੇ ਵਾਲਿਓ, ਤੁਹਾਨੂੰ ਇੱਕ ਦੀ ਜਗ੍ਹਾ ਦੋ ਮਿਲਦੇ ਆ, ਰਾਜ ਸਭਾ ਵੀ ਰਹਿ ਜਾਂਦਾ ਜੇ ਤੁਸੀਂ ਆਸ਼ੂ ਨੂੰ ਜਿਤਾ ਲੈਂਦੇ ਆ, ਤੇ ਨਾਲੇ ਤੁਹਾਨੂੰ ਆਸ਼ੂ ਮਿਲ ਜਾਂਦਾ। ਇਸ ਕਰਕੇ ਕੇਜਰੀਵਾਲ ਦੇ ਜਿਹੜੇ ਮਨਸੂਬੇ ਹੈ ਪੰਜਾਬ ਦੀ ਹਿੰਦੂ ਲੀਡਰਸ਼ਿਪ ਖਤਮ ਕਰਨ ਨੂੰ, ਇਹ ਅੰਗਰੇਜ਼ ਆਏ ਆ ਕਾਲੇ, ਇਹ ਪੰਜਾਬ ਨੂੰ ਲੁੱਟਣ ਆਏ ਆ, ਲੁੱਟ ਕੇ ਲਿਜਾ ਰਹੇ ਆ। ਰੇਤਾ ਬਜਰੀ ਹਰ ਚੀਜ਼ ਲੁੱਟ ਲਈ ਸਾਡੀ। ਇਹਦੇ ਜਿਹੜੀ ਥੱਲੇ ਨੂੰ ਨਿੱਕਰ ਪਾਈ ਹੋਈ ਹੈ ਨਾ, ਇਹਦੇ 'ਚ ਅਸੀਂ ਚੂਹੇ ਛੱਡਣੇ ਜਦੋਂ ਆ ਜਾਣਾ, ਤੁਸੀਂ ਜਿਹੜਾ ਛੱਡਣੇ ਚੂਹੇ। ਇਹਦੀ ਥੱਲੇ ਨੂੰ ਖਾਕੀ ਨਿੱਕਰ ਦੇ ਵਿੱਚ ਚੂਹੇ ਨਾ ਛੱਡੇ ਤਾਂ ਤੁਸੀਂ ਸਾਨੂੰ ਕਾਂਗਰਸੀ ਲੱਗਦੇ ਤੇ ਲੁੱਟ ਰਹੇ ਆ ਪੰਜਾਬ ਨੂੰ ਹਰ ਤਰੀਕੇ ਦੇ ਨਾਲ। ਅੱਜ ਲੁਧਿਆਣੇ ਵਾਲਿਓ, ਤੁਹਾਡੇ ਕੋਲ ਮੌਕਾ ਹੈ, ਕਿਰਪਾ ਕਰੋ, ਇਹਨਾਂ ਨੂੰ ਭਜਾਉਣ ਦੀ ਤਿਆਰੀ ਕਰੋ। ਇਹਨਾਂ ਦੇ ਟੂ ਥਰਡ ਮੈਂਬਰ ਟੁੱਟ ਕੇ ਅਲੱਗ ਗਰੁੱਪ ਬਣਾ ਕੇ ਸਰਕਾਰ ਬਣਾਉਣ ਨੂੰ ਤਿਆਰ ਬੈਠੇ। ਇਸ ਕਰਕੇ ਆਓ ਇਕੱਠੇ ਹੋਈਏ, ਇਹਨਾਂ ਨੂੰ ਭਜਾਈਏ ਇੱਥੋਂ, ਤਾਂ ਕਿ ਇੱਕ ਚੰਗਾ ਰਾਜ ਆਉਣ ਵਾਲੇ ਸਮੇਂ ਸਥਾਪਿਤ ਹੋ ਸਕੇ। ਪੰਜਾਬ ਫਿਰ ਤੋਂ ਮੁੜ ਤੋਂ ਇੱਕ ਚੰਗੀ ਵਿਰਾਸਤ ਲੈ ਕੇ ਆਪਣਾ ਤਰੱਕੀ ਦੇ ਰਾਹ ਤੇ ਤੁਰ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ।